ਤੇ ਭਲਾ
Diwas raat dui dai ਦਾਇਆ।
Diwas raat dui dai ਦਾਇਆ, ਸੰਸਾਰ ਦਾ Diwas ਰਾਤ ਚੰਦ ਸੂਰਜ ਨਾਲ ਸੰਬੰਧਿਤ ਹੈ, ਸਾਡਾ Diwas ਰਾਤ ਅਗਿਆਨਤਾ ਗਿਆਨ ਨਾਲ ਸੰਬੰਧ। ਅੰਦਰ ਹਨੇਰਾ ਕਿ ਅੰਦਰ ਚਾਨਣ ਹੈ? ਜੇ ਅੰਦਰ ਚਾਨਣ ਹੈ ਤਾਂ ਦਿਨ ਹੈ, ਤੇ ਅੰਦਰ ਹਨੇਰਾ ਹੈ ਤਾਂ ਰਾਤ ਹੈ।
ਦਾਈ ਦਾਇਆ।
ਇਹੀ ਦਾਈ ਦਾ ਹੈ। ਦਾਈ Janam den wali ਹੁੰਦੀ ਹੈ, ਦਾਈ Janam den wali ਹੁੰਦੀ ਹੈ, ਜਨਮ ਚ ਸਹਾਇਤਾ ਕਰਨ ਵਾਲੀ ਹੁੰਦੀ ਹੈ, Janam den wali ਵੀ ਨਹੀਂ ਹੁੰਦੀ, Janam den wali ਮਾਂ ਹੁੰਦੀ ਹੈ।
ਦਾਈ ਦਾਇਆ।
ਦਾਇਆ ਗਾਹਾਂ ਬੜਾ ਹੋਏ ਨੂੰ ਪਾਲਣਾ ਕਰਨ ਵਾਲੀ, ਦਾਇਆ ਹੁੰਦੀ ਹੈ ਪਰਵਰਿਸ਼ ਕਰਨ ਵਾਲੀ, ਦਾਈ ਹੁੰਦੀ ਹੈ ਜਨਮ ਦੇ ਵਿੱਚ ਸਿਰਫ ਮਦਦ ਕਰਨ ਵਾਲੀ।
ਗੁਰਮਤਿ
ਕੁਝ ਗਿਆਨ ਐਸਾ ਹੈ, ਸ਼ੁਰੂ ਦਾ ਗਿਆਨ, ਮਾਇਆ ਦਾ ਗਿਆਨ, ਮਾਇਆ ਦਾ ਗਿਆਨ ਮੈਂ ਦਾਈ ਦਾ ਕੰਮ ਕਰਦਾ,
ਫਾਇਦਾ ਗਿਆਨ ਦਾਈ ਦਾ ਕੰਮ ਦਾ।
ਦਾਈ ਦਾ ਕੰਮ ਬਸ ਸੀਮਿਤ ਕੰਮ ਹੈ ਇਹਦਾ, ਸਮਝਣ 'ਚ ਮਦਦ ਕਰਦਾ ਹੈ। ਦਾਇਆ ਤਾਂ ਨਿਰਾਕਾਰੀ ਗਿਆਨ ਹੈ, ਕਹਿੰਦਾ ਗਾਹਾਂ ਉਹ ਨਹੀਂ ਵਧਾਉਣਾ, ਮਾਇਆ ਤਾਂ ਥੱਲੇ ਰਹਿ ਜਾਣੀ ਹੈ, ਉੱਪਰ ਉੱਪਰ ਕਿਹਨੇ ਲੈ ਕੇ ਜਾਣਾ, ਬੜਾ ਕਿਹਨੇ ਕਰਨਾ? ਬੜਾ ਮਾਇਆ ਨਾਲ ਨਹੀਂ ਹੋਣਾ, ਮਾਇਆ ਛੱਡ ਕੇ ਹੋਣਾ, ਬੜਾ ਨਹੀਂ ਮਾਇਆ ਨਾਲ। ਦਾਇਆ ਤਾਂ ਦਸ ਸਾਲ ਤੱਕ ਵੀ ਰਹਿੰਦੀ, ਅੱਠ ਸਾਲ ਤੱਕ ਵੀ ਰਹਿੰਦੀ ਹੈ, ਸੱਤ ਸਾਲ ਤੱਕ ਵੀ ਨਾਲ ਰਹਿੰਦੀ ਹੈ, ਤੇ ਬੜਾ ਕਰਦੀ। ਬੜਾ ਗੁਰਮਤਿ ਨਹੀਂ ਕਰਨਾ। ਬ੍ਰਹਮ ਗਿਆਨੀ ਕੇ ਮਨ ਪ੍ਰਗਾਸ, ਜਿਹੜਾ ਪ੍ਰਗਾਸ ਕਰਨਾ ਉਹ ਗੁਰਮਤਿ ਨੇ ਕਰਨਾ, ਮਾਇਆ ਦਾ ਗਿਆਨ ਨੇ ਪ੍ਰਗਾਸ ਨਹੀਂ ਕਰਨਾ। ਮਾਇਆ ਦਾ ਗਿਆਨ ਨੇ Gurmatt da gyan ਸਮਝਣ 'ਚ ਮਦਦ ਕਰਨੀ, ਸਰ ਚੱਲਣ 'ਚ ਗਿਆਨ ਅੰਦਰੋਂ ਚੱਲੇ ਨਾ, ਸਮਝ ਆਉਣੀ ਸ਼ੁਰੂ ਹੋਵੇ, ਕੁਝ ਮਦਦ ਮਦਦ ਹੈ, ਬਸ ਕਿਸੇ ਹੱਦ ਤੱਕ ਮਦਦ ਹੈ ਗਿਆਨ ਦੀ, ਹੋਰ ਕੁਝ ਨਹੀਂ ਇਹਦਾ।
ਖੇਲੇ ਸਗਲ ਜਗਤ।
ਸੰਸਾਰੀ ਗਿਆਨ ਦੀ ਕਿਸੇ ਜ਼ਿਆਦਾ ਦੂਰ ਤੱਕ ਮਦਦ ਨਹੀਂ ਹੈ। ਪ੍ਰਮਾਣ ਨੇ ਸਾਡੇ ਕੋਲ, ਪ੍ਰਮਾਣ ਤਾਂ ਉੱਥੇ ਹੀ ਛੱਡ ਦੇਣੇ, ਪ੍ਰਮਾਣ ਲੰਬਾ ਨਹੀਂ ਜਾਂਦਾ ਸਾਡੇ। ਬਰੀਕੀਆਂ ਨਹੀਂ ਪ੍ਰਮਾਣ ਚ ਹੁੰਦੀਆਂ, ਬਰੀਕੀਆਂ ਇਹ ਜੇ ਹੁੰਦੀਆਂ ਨੇ। ਪ੍ਰਮਾਣ ਚੋਂ ਮੋਟੀ ਮੋਟੀ ਸਮਝ ਆਉਂਦੀ ਹੈ। ਇਹ ਬਰੀਕੀਆਂ ਦੀ ਖੋਜ ਫਿਰ ਸਾਰੀ ਉਹਦੀ ਬਰੀਕੀਆਂ ਜਾਂ ਨਿਕਲਦੀਆਂ ਨੇ ਨਾ, ਫਿਰ ਨਿਰਾਕਾਰੀ ਮਨ ਮਤ ਬੁੱਧ ਚੋਂ ਹੀ ਨਿਕਲਦੀਆਂ ਨੇ, ਫਿਰ ਵਿਚਾਰ ਚੋਂ ਨਿਕਲਦੀਆਂ ਨੇ, ਬਰੀਕੀਆਂ ਵਿਚਾਰ ਚੋਂ ਨਿਕਲਦੀਆਂ, ਸ਼ਬਦ ਦੀ ਵਿਚਾਰ ਚੋਂ ਨਿਕਲਦੀ,
Diwas raat dui dai ਦਾਇਆ।
ਜੋ ਸਮਝਿਆ ਉਹਦੀ ਵਿਚਾਰ ਚੋਂ ਨਿਕਲਦੀ ਹੈ। ਜੇ ਬਰੀਕੀਆਂ ਦੇ ਨਾਲ ਮਿਸਾਲ ਨੂੰ ਲੈ ਕੇ ਚੱਲਾਂਗੇ ਫਿਰ ਉਲਝ ਜਾਵਾਂਗੇ ਸਗੋਂ। ਮਿਸਾਲ ਤਾਂ ਛੱਡ ਦੇਈ ਦੀ ਹੁੰਦੀ ਹੈ।
ਜਿਵੇਂ ਕਮਲ ਹੈ ਹਿਰਦਾ, ਕਮਲ ਤਾਂ ਚਿੱਕੜ 'ਚ ਹੁੰਦਾ, ਗੰਦ 'ਚ ਹੁੰਦਾ, ਹਿਰਦੇ 'ਚ ਗੰਦ ਹੁੰਦਾ। ਹਿਰਦੇ ਕਮਲ ਪ੍ਰਗਾਸਿਆ। ਕਮਲ ਦਾ ਫੁੱਲੇ ਫੁੱਲ ਲਿਆ, ਥੱਲੇ ਵਾਲਾ ਹਿੱਸਾ ਨਹੀਂ ਲਿਆ, ਡੰਡੀ ਤੋਂ ਥੱਲੇ ਵਾਲਾ, ਡੰਡੀ ਨਹੀਂ ਨਾਲ ਲਈ, ਡੰਡੀ ਮਾਇਆ ਜੀ ਜੋ ਪੈਦਾ ਹੋਇਆ ਕਮਲ ਉਹ ਨਹੀਂ ਲਿਆ, ਕਮਲ ਲੈ ਲਿਆ। ਕਮਲ ਦਾ ਫੁੱਲੇ ਫੁੱਲ ਦੇਖਿਆ, ਥੱਲੇ ਵਾਲਾ ਹਿੱਸਾ ਨਹੀਂ ਦੇਖਿਆ। ਥੱਲੇ ਦੇਖੋਗੇ ਉੱਥੇ ਛੱਪੜ 'ਚ ਵੜਨ ਨੂੰ ਜੀ ਨਹੀਂ ਕਰਦਾ, ਉੱਥੇ ਤਾਂ ਉੱਥੇ ਕਮਲ ਹੁੰਦਾ ਹੁੰਦਾ ਕਮਲ ਹਿਰਦੇ 'ਚ ਹੈ, ਪਰ ਸਰੀਰ ਦੇ ਵਿੱਚ ਤਾਂ ਗੰਦ ਹੈ। ਸਰੀਰ ਸਰੀਰ ਨੂੰ ਦੇਖਣਾ, ਕਮਲ ਨੂੰ ਦੇਖਣਾ ਸੀ।
Diwas raat dui dai
Diwas raat dui dai ਦਾਇਆ
ਖੇਲੇ ਸਗਲ ਜਗਤ।
ਖੇਲੇ ਸਗਲ ਜਗਤ। ਇੱਕ ਗੁਣ ਲਈਦਾ ਕਿਸੇ ਚੀਜ਼ ਦਾ, ਸੂਰਜ ਹੈ, ਦੋ ਜਾਂ ਤਿੰਨ ਗੁਣ ਹੁੰਦੇ ਨੇ ਕਿਸੇ ਵੀ ਚੀਜ਼ 'ਚ, ਕਿਤੇ ਜ਼ਿਆਦਾ ਨਹੀਂ, ਮਿਸਾਲ ਨਾਲ ਮਿਲਦਾ, ਬਾਕੀ ਜਾ ਕੇ ਉਲਟੇ ਹੋਣ ਲੱਗ ਜਾਂਦੇ ਨੇ। ਸੂਰਜ ਰੋਸ਼ਨੀ ਦੇ ਰਿਹਾ, ਘਟ ਰਿਹਾ, ਦੇ ਰਿਹਾ, ਘਟ ਵੀ ਰਿਹਾ, ਪਰਮੇਸ਼ਰ ਤਾਂ ਘਟ ਨਹੀਂ ਰਿਹਾ। ਸੂਰਜ ਤਾਂ ਪੁਰਾਣਾ ਹੋ ਰਿਹਾ, ਮਾਇਆ ਉਹ ਤਾਂ ਮਾਇਆ ਨਹੀਂ, ਪੁਰਾਣਾ ਨਹੀਂ ਹੋ ਰਿਹਾ। ਉਸ ਐਂਗਲ ਤੇ ਜਾ ਕੇ ਤੁਸੀਂ ਉਲਝਣ 'ਚ ਪੈ ਜਾਓ। ਮਿਸਾਲ ਬਸ ਇੱਕ ਅੰਗੀ ਦੇਖੀ ਦੀ ਹੁੰਦੀ ਹੈ, ਥੋੜਾ ਜਿਹਾ ਹਿੱਸਾ ਦੇਖੀ ਦਾ ਮਿਸਾਲ ਦਾ, ਉੱਥੇ ਹੀ ਛੱਡ ਦੀ ਹੈ। ਉਹਨੂੰ ਨਹੀਂ ਉਹ ਵਿਚਾਰ ਕਰਨਾ। ਜੇ ਮਿਸਾਲ ਦਾ ਵਿਚਾਰ ਕਰਨ ਲੱਗੇ ਗਈ ਗੱਲ, ਫਿਰ ਉਹ ਟੇਰਾ ਪੈ ਜਾਊਗਾ। ਵਿਚਾਰ ਕਾਹਦੀ ਕਰਨੀ ਹੈ? ਜੋ ਸਮਝੇ ਮਿਸਾਲ ਨਾਲ, ਮਿਸਾਲ ਦੇ ਆਸਰੇ ਨਾਲ ਜਿਹੜੀ ਚੀਜ਼ ਸਮਝੇ ਉਹਦੀ ਵਿਚਾਰ ਕਰਨਾ, ਕਿਉਂਕਿ ਸਮਝਣ ਵਾਲੀ ਚੀਜ਼ ਨਹੀਂ, ਬੁੱਝਣ ਵਾਲੀ ਹੈ। ਸੂਰਜ ਦੱਸਿਆ ਬੁੱਝਿਆ ਹੋਰ ਹੈ। ਸਮੁੰਦਰ ਕਹਿਤਾ ਕਿ ਉਹ ਸਮੁੰਦਰ ਹੈ, ਨਹੀਂ ਹੈ। ਸੂਰਜ ਕਹਿਤਾ ਕਿ ਉਹ ਸੂਰਜ ਹੈ, ਨਹੀਂ ਹੈ। ਨਮੋ ਸੂਰਜ ਸੂਰਜ ਸਟੈਪ ਹੋਰ ਮਾਰਿਆ ਦਸਮ ਪਾਤਸ਼ਾਹ ਨੇ ਚੱਕ ਕੇ, ਸੂਰਜ ਨਾ ਮੰਨ ਲਿਓ, ਸੂਰਜ ਨਹੀਂ ਹੈ। ਨਮੋ ਸੂਰਜ ਸੂਰਜ ਕਹਦੇ ਕਿ ਸੂਰਜ ਨੂੰ ਰੋਸ਼ਨੀ ਦੇਣ ਵਾਲਾ ਤੂੰ ਹੈ, ਸੂਰਜ ਤੈਂ ਪੈਦਾ ਕੀਤਾ, ਤੇਰੇ ਗਿਆਨ ਦੀ ਉਪਜਾ ਸੂਰਜ।
ਸੂਰਜ।
ਗਈ ਨਾ ਗਾਹਾਂ ਗੱਲ, ਗਾਹਾਂ ਪਹੁੰਚਾਤੀ ਜਾ ਕੇ। ਇੱਥੇ ਸੂਰਜ ਸੂਰਜ ਤੋਂ ਗਾਹਾਂ ਦੀ ਗੱਲ ਗੁਰਬਾਣੀ ਇਹ ਚ ਨਹੀਂ ਆਈ ਅੱਜ। ਨਮੋ ਚੰਦਰ ਚੰਦਰੇ, ਨਮੋ ਨਾਦ ਨਾਦੇ, ਨਮੋ ਇੰਦਰ ਇੰਦਰੇ। ਇੱਥੇ ਇੰਦਰ ਇੱਕ ਹੈ। ਨਾਦ ਨਾਦੇ ਆ ਨਾਦ ਉਹ ਨੇ ਜਿਹੜੇ ਮੂੰਹ ਨਾਲ ਬੋਲੇ ਜਾਂਦੇ ਨੇ, ਇਹ ਨਹੀਂ ਨਾਦ ਹੈ। ਉਹ ਨਾਦ ਤੋਂ ਇਹਨਾਂ ਨੇ ਨਾਦ ਦੂਏ ਬਣਾਏ ਨੇ। ਇਹ ਤਾਂ ਉਸ ਨਾਦ ਦੀ ਉਪਜ ਨੇ ਸਾਰੇ ਸੰਸਾਰ ਦੇ ਨਾਦ ਉਸ ਨਾਦ ਦੀ ਉਪਜ, ਹੁਕਮ ਦੀ ਉਪਜ ਨੇ। ਹੁਕਮ ਨਾਦ ਹੈ। ਨਾਦ ਨਾਦੇ ਕਹਿ ਕੇ ਸੰਸਾਰ ਦੇ ਨਾਦ ਸਾਹਮਣੇ ਨੇ, ਉਹ ਇਹ ਨਾਦ ਨਹੀਂ ਹੈ ਇਹਨਾਂ 'ਚ ਕੋਈ। ਕੀ ਮਤਲਬ ਸੀ ਗੱਲ ਕਹਿਣ ਦਾ? ਇਸ ਐਂਗਲ ਦੀ ਕੋਈ ਵਿਆਖਿਆ ਗੁਰਬਾਣੀ 'ਚ ਨਹੀਂ ਹੈ। ਇਹ ਸੀ ਵਿਆਖਿਆ ਕਰਨ ਦੀ ਭਾਈ ਗੁਰਦਾਸ ਦੀ ਬਾਣੀ ਦੱਸੋ ਕਿੱਥੇ ਵਿਆਖਿਆ। ਦਸਮ ਦੀ ਬਾਣੀ ਨੂੰ ਸਮਝਣ ਵਾਲੀ ਬੁੱਧੀ ਵੀ ਚਾਹੀਦੀ ਹੈ ਨਾ, ਇਹਨੂੰ ਸਮਝਣ ਵਾਲੀ ਬੁੱਧੀ ਨਹੀਂ ਹੈ, ਉਹਨੂੰ ਉਹ ਤਾਂ ਜਬਰ ਹੈ, ਇਦੋਂ ਵੀ ਗਾਹਾਂ ਔਖਾ। ਹੂੰ
Diwas raat dui dai ਦਾਇਆ ਖੇਲੇ ਸਗਲ ਜਗਤ।
Diwas ਰਾਤ ਦੁਈ ਦਾਈ ਦਾਇਆ, ਇੱਕ ਦਾਈ ਹੈ।
ਖੇਲੇ ਸਗਲ ਜਗਤ।
ਸ਼ੁਰੂ ਜਿਹੜਾ ਹੁੰਦਾ ਨਾ ਗਿਆਨ, ਜਿੱਥੇ ਸਾਡਾ ਗਿਆਨ ਰੁਕਿਆ ਹੋਇਆ ਉੱਥੋਂ ਗਾਹਾਂ ਤੋਰਨਾ ਸਾਡਾ। ਬੁੱਧੀ ਸਟਿਲ ਹੈ ਸੰਸਾਰ ਦੀ ਸਾਰੇ ਦੀ, ਉੱਥੇ ਘੁੰਮੀ ਜਾਂਦੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੇ ਅੰਦਰ ਅੰਦਰ, ਆਦਮੀ ਗੁਰੂ ਦੇ ਸਾਰੇ ਪੁੰਨ ਪਾਪ ਦੇ। ਪੁੰਨ ਪਾਪ ਤੋਂ ਗਾਹਾਂ ਕਿਵੇਂ ਤੋਰੀਏ? ਪੁੰਨ ਪਾਪ ਜੋ ਬੀਜਦੇ ਤੇ ਸਭ ਧਰਮ ਰਾਏ ਤੇ ਜਾਏ। ਧਰਮਰਾਜ ਨੂੰ ਉਹੀ ਲੋਕ ਮੰਨਦੇ ਨੇ ਜਿਹੜੇ ਪੁੰਨ ਪਾਪ ਨੂੰ ਮੰਨਦੇ ਨੇ, ਬੀਜਦੇ ਨੇ, ਪੁੰਨ ਕੀ ਪੁੰਨਦਾਨ ਕਰਦੇ ਨੇ। ਪਾਪ ਤਾਂ ਉਹਨਾਂ ਤੇ ਹੋ ਜਾਂਦੇ ਨੇ, ਪਾਪ ਕਰਨਾ ਕੋਈ ਚਾਹੁੰਦਾ ਨਹੀਂ, ਪਰ ਜੇ ਜਦ ਪਾਪ ਆਦਮੀ ਕਰਦਾ ਉਸ ਵੇਲੇ ਉਹਨੂੰ ਚੰਗਾ ਲੱਗਦਾ। ਪਾਪ ਨੂੰ ਨਹੀਂ ਚੰਗਾ ਕੋਈ ਕਹਿੰਦਾ, ਪਾਪ ਬੁਰਾ ਪਾਪੀ ਕੋ ਪਿਆਰਾ, ਉਦੋਂ ਉਹਨੂੰ ਪਿਆਰਾ ਲੱਗਦਾ। ਹਾਂਜੀ,
Diwas ਰਾਤ ਜੀ
ਖੇਲੇ ਸਗਲ ਜਗਤ।
ਖੇਲੇ ਸਗਲ ਜਗਤ ਹੋਇਆ ਦਿਨ ਰਾਤ ਨੇ, ਦਿਨ ਚੜ ਗਿਆ ਰਾਤ ਪੈ ਗਈ, ਆ ਸਾਰਾ ਜਗਤ ਐਵੇਂ ਖੇਲਦਾ। ਪਰ ਗੁਰਮੁਖ ਕਿਹੜੀ ਉਹ ਵੀ ਗਿਆਨ ਔਰ ਅਗਿਆਨਤਾ ਦੀ ਖੇਡ ਵੀ ਖੇਡ ਰਹੇ। ਨਾਲ ਹਿਰਦੇ ਵਿੱਚ ਗਿਆਨ ਔਰ ਅਗਿਆਨਤਾ ਵੀ ਹੋ ਰਹੀ ਹੈ। ਨਾਲ ਚੰਦ ਸੂਰਜ ਕੌਣ ਨੇ? ਚਿੱਤ ਸੂਰਜ ਹੈ, ਚੰਦ ਮਨ ਹੈ। ਅੰਤਰਲੇ ਚੰਦ ਸੂਰਜ ਹੋਰ ਨੇ, ਉੱਥੇ ਅੰਦਰ ਜਿਹੜਾ ਚਾਨਣਾ ਹੁੰਦਾ ਉਹ ਬਾਹਰਲੇ ਸੂਰਜ ਨਾਲ ਨਹੀਂ ਹੁੰਦਾ। ਜੇ ਸੌ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਇੱਥੇ ਚਾਨਣ ਹੁੰਦੇ ਆ ਗੁਰ ਬਿਨ ਘੋਰ।
ਉਹਦਾ
ਜਿੱਥੇ ਇਹ ਬਾਹਰਲੇ ਹਜ਼ਾਰ ਸੂਰਜ ਚਾਨਣ ਨਹੀਂ ਕਰਦੇ, ਉੱਥੇ ਗਿਆਨ ਚਾਨਣ ਕਰਦਾ। ਗੁਰ ਦਾ ਮਤਲਬ ਗਿਆਨ ਹੈ। ਉੱਥੇ ਗਿਆਨ ਦਾ ਸੂਰਜ ਚੜ੍ਹਨਾ, ਗਿਆਨ ਦਾ ਸੂਰਜ ਕੀ ਹੁੰਦਾ?
ਵਿਵੇਕ ਗਿਆਨ ਦਾ ਸੂਰਜ। ਜੇ ਇੱਕ ਲਫ਼ਜ਼ ਇੱਕ ਲਫ਼ਜ਼ ਦੱਸਣਾ ਹੋਵੇ, ਜਿਹਨੂੰ ਵਿਵੇਕ ਕਹਿੰਦੇ ਨੇ, ਗਿਆਨ ਦਾ ਸੂਰਜ। ਜਦ ਉਹ ਚੜ੍ਹਦਾ ਫਿਰ ਕੀ ਹੁੰਦਾ? ਫਿਰ ਉਹ ਅਵਸਥਾ ਹੁੰਦੀ ਹੈ ਆ ਜਿਹੜੀ ਇੱਥੇ ਕਹੀ ਆ, ਤੇ ਤੇ ਖੰਡ ਮੰਡਲ ਵਰ ਭੰਡ ਜੇ ਕੋ ਕਥੇ ਤਾਂ ਅੰਦਰ
ਕਥਾ ਦਾ ਅੰਤਰ
ਸਤਨਾਮ।
ਉਹ ਅਵਸਥਾ। ਗਿਆਨ ਦਾ ਸੂਰਜ ਚੜ੍ਹਿਆ ਹੋਇਆ ਇੱਥੇ, ਵਿਵੇਕ ਹੈ ਉੱਥੇ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਹਜ਼ੂਰ, ਹਜ਼ੂਰ ਦਾ ਇੱਥੇ ਕੀ ਮਤਲਬ? ਹਜ਼ੂਰ ਦਾ ਮਤਲਬ ਤੁਹਾਡੇ ਅੰਦਰ, ਜਿੱਥੇ ਤੱਕ ਆਪਣੇ ਹੱਥ ਹੈ ਨਾ ਪਿੰਡ ਦੀ ਤਾਂ ਘਰ ਦੀ, ਉਹਦੇ ਅੰਦਰ ਹੀ ਬੈਠਾ ਤੂੰ, ਤੇਰੇ ਅੰਦਰ ਹੀ ਬੈਠਾ ਹਜ਼ੂਰ। ਜਿੱਥੇ ਤੱਕ ਮਨ ਦਾ ਆਕਾਰ ਹੈ ਉਹਦੇ ਅੰਦਰ ਬੈਠਾ ਹਜ਼ੂਰ।
ਹੱਦ ਦੇ ਅੰਦਰ।
ਹਾਜ਼ਰ ਨੂੰ ਕਹਿੰਦੇ ਨੇ। ਹਾਜ਼ਰ ਜਿਹੜਾ ਹੈਗਾ,
ਉਹ
ਹਾਜ਼ਰ ਜਿਹੜਾ ਹੁੰਦਾ ਹੈ ਉਹ ਹੁੰਦਾ ਮੁਲਜ਼ਮ। ਅਫਸਰ ਹਜ਼ੂਰ ਹੁੰਦਾ ਜਾਂ ਹਜ਼ੂਰ ਹੁੰਦਾ। ਜਿਹਦੇ ਅੱਗੇ ਹਾਜ਼ਰ ਹੈ ਉਹ ਹਜ਼ੂਰ ਹੈ ਜਾਂ ਹਜ਼ੂਰ ਹੈ, ਉਹਦੇ ਵਾਸਤੇ ਲਫ਼ਜ਼ ਹਜ਼ੂਰ ਪੰਜਾਬੀ ਦਾ ਲਫ਼ਜ਼ ਹੈ, ਹਜ਼ੂਰ ਲਫ਼ਜ਼ ਉਰਦੂ ਦਾ।
ਭਗਵਾਨ।
ਹਜ਼ੂਰ ਲਫ਼ਜ਼ ਪੰਜਾਬੀ ਦਾ, ਹਜ਼ੂਰ ਲਫ਼ਜ਼ ਉਰਦੂ ਦਾ। ਉਰਦੂ ਪੜ੍ਹੇ ਨੇ ਜਿਹੜੇ ਸਭ ਉਹ ਸਮਝਦੇ ਨੇ ਹਜ਼ੂਰ ਲਫ਼ਜ਼ ਉਰਦੂ ਦਾ, ਹਜ਼ੂਰ ਪੰਜਾਬੀ। ਇਸ ਕਰਕੇ ਪੰਜਾਬੀ ਦਾ ਲਫ਼ਜ਼ ਵਰਤਿਆ ਹੋਇਆ। ਜਿਹੜੀ ਬ੍ਰਹਮ ਗਿਆਨ ਦੀ ਭਾਸ਼ਾ ਨਾ, ਆਤਮ ਗਿਆਨ ਦੀ ਭਾਸ਼ਾ ਨਾ, ਜਾਂ ਜਿਹੜੀ ਅਹ ਬ੍ਰਹਮ ਵਿਦਿਆ ਦੀ ਭਾਸ਼ਾ, ਉਹਦਾ ਹਜ਼ੂਰ ਲਫ਼ਜ਼
ਜੱਜ ਨਹੀਂ ਸੱਚ।
ਨਹੀਂ, ਜੱਜ ਦੀ ਸੈਂਸ ਵਿੱਚ ਨਹੀਂ ਹੈ। ਜਿਹੜਾ ਅੰਦਰ ਬੈਠਾ ਹੈ ਤੁਹਾਡੇ ਹਜ਼ੂਰ, ਜਿਹਦੀ ਕਸਟਡੀ ਵਿੱਚ ਤੁਸੀਂ ਹੈਗੇ ਹੋ, ਜਿਹੜਾ ਤੁਹਾਨੂੰ ਦੇਖ ਰਿਹਾ ਉਹ ਦੇਖੇ ਉਹਨਾਂ ਨਜ਼ਰ ਨਾਲ, ਜਿਹੜਾ ਤੁਹਾਨੂੰ ਵਾਚ ਕਰ ਰਿਹਾ ਕੀ ਕਰਦੇ ਹੋ, ਮਨਬੁੱਧੀ ਕੀ ਕਰਦਾ, ਉਹ ਹਜ਼ੂਰ ਹੈ, ਉਹਦੇ ਵਾਸਤੇ ਵਰਤਿਆ। ਜਿਹਨੂੰ ਧਰਮਰਾਜ ਕਹਿੰਦੇ ਹੋ ਉਹੀ ਹਜ਼ੂਰ। ਵੇਖਿਆ ਧਰਮ, ਧਰਮਰਾਜ ਅੰਦਰ ਬੈਠਾ ਦੇਖਦਾ ਤੁਹਾਨੂੰ, ਕਿਤੇ ਦੂਰ ਨਹੀਂ ਹੈਗਾ, ਉਹ ਦੂਰ ਨਹੀਂ ਹੈ, ਉਹ ਹਜ਼ੂਰ। ਉਹਦੇ ਤਾਂ ਦੇਖ ਰੇਖ ਚੋਂ ਤੁਸੀਂ।
ਹਾਜ਼ਰ ਨਾਜ਼ਰ।
ਹਾਂ, ਹਾਜ਼ਰ ਨਾਜ਼ਰ, ਨਾਜ਼ਰ ਉਹ ਦੂਏ ਉਰਦੂ ਦਾ ਲਫ਼ਜ਼,
ਚੰਗਿਆਈਆ ਬੁਰਿਆਈਆ ਵਾਚੈ ਧਰਮੁ ਹਦੂਰਿ।
ਵਾਜਦਾ ਤੁਹਾਡੀਆਂ ਚੰਗਿਆਈਆਂ ਬੁਰਿਆਈਆਂ ਨੂੰ ਹਜ਼ੂਰ ਨਾਲੇ ਬੈਠਾ ਵਾਜਦਾ ਉਹੀ ਹੁੰਦਾ ਜਿਹੜਾ ਸਾਹਮਣੇ ਬੈਠਾ ਹੋਵੇ।
ਚੰਗਿਆਈਆਂ
ਉਹ ਤੁਹਾਨੂੰ ਦੀਂਦਾ ਨਹੀਂ ਹੈ, ਠੀਕ ਹੈ, ਤੁਹਾਨੂੰ ਉਹ ਦੇਖਦਾ, ਤੁਸੀਂ ਉਹਨੂੰ ਦੇਖਦੇ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਉਹ ਜਿਹੜਾ ਬਾਜਦਾ ਕਿਸੇ ਨੂੰ ਉਹ ਦੂਰ ਨਹੀਂ, ਕਿਸੇ ਨੂੰ ਨੇੜੇ ਨਹੀਂ ਸਭ ਦੇ ਅੰਦਰ। ਕੋਈ ਉਹਦਾ ਦੂਰ ਨਹੀਂ, ਕੋਈ ਨੇੜੇ ਨਹੀਂ, ਸਭ ਦੇ ਅੰਦਰ ਹੈ। ਦੂਰ ਨੇੜੇ ਅਸੀਂ ਹੁੰਦੇ ਹਾਂ ਆਪਣੀ ਸੋਚ ਨਾਲ। ਕਰਮ ਦਾ ਇੱਥੇ ਆਪੋ ਆਪਣੀ ਕਰਮੀ ਹੈ, ਆਪੋ ਆਪਣੀ, ਇਹਦਾ ਮਤਲਬ ਸੋਚ ਹੈ, ਕਰਮ ਦਾ ਸੋਚ।
ਕਰਮੀ ਆਪੋ
ਅਸੀਂ ਆਪਣੀ ਸੋਚ ਨਾਲ ਤਾਂ ਦੂਰ ਹੁੰਦੇ ਹਾਂ, ਆਪਣੀ ਸੋਚ ਨਾਲ ਉਹਦੇ ਨੇੜੇ। ਜੇ ਤਾਂ ਸਾਡੀ ਸੋਚ ਉਹਦੇ ਅਨੁਸਾਰ ਹੀ ਸੋਚ ਹੈ, ਉਹਦੇ ਵਾਲੀ ਸੋਚ ਨੂੰ ਅਸੀਂ ਆਪਣੀ ਸੋਚ ਬਣਾ ਲਿਆ, ਫਿਰ ਤਾਂ ਉਹਦੇ ਨੇੜੇ ਚਲੇ ਗਏ। ਜੇ ਸਾਡੀ ਸੋਚ ਉਹਦੀ ਸੋਚ ਤੋਂ ਵਿਰੋਧੀ ਹੈ, ਫਿਰ ਅਸੀਂ ਦੂਰ ਚਲੇ। ਜੇ ਤਾਂ ਗੁਰ ਕੇ ਭਾਣੇ 'ਚ ਰਹਿੰਦੇ ਹਾਂ ਅਸੀਂ, ਜੇ ਤਾਂ ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲਦੇ ਹਾਂ, ਅੰਦਰ ਬੈਠਾ ਨਹੀਂ,
ਨੇੜੇ ਆ।
ਫਿਰ ਤਾਂ ਉਹਨੇ ਉਹਦੇ ਨੇੜੇ ਹੁੰਦੇ ਚਲੇ ਜਾਂਦੇ ਹਾਂ। ਜੇ ਅੰਤਰਾਤਮਾ ਦਾ ਵਿਰੋਧ ਕਰਦੇ ਉਹ ਦੂਰ ਹੁੰਦੇ ਚਲੇ ਜਾਂਦੇ। ਥਾਣੇ ਤੋਂ ਦੂਰੀ ਬਣਾ ਕੇ ਰੱਖੂ ਜਿਹੜਾ ਆਦਮੀ ਗਲਤ ਕੰਮ ਕਰਦਾ। ਜਿਹੜਾ ਆਦਮੀ ਗਲਤ ਕੰਮ ਕਰਦਾ ਥਾਣੇ ਦੇ ਮੂਹਰੇ ਦੀ ਨਹੀਂ ਲੰਘਦਾ, ਉਹ ਨੇੜੇ ਨਹੀਂ ਰਹਿੰਦਾ, ਦੂਰ ਹੀ ਰਹਿੰਦਾ। ਉਹਦੇ ਆਪਣੇ ਮਨ 'ਚ ਪਾਲਾ ਹੁੰਦਾ।
ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ।
ਜਿੰਨੀ ਨਾਮ ਤੇ ਆਇਆ, ਜਿਹਨਾਂ ਲੋਕਾਂ ਨੇ ਨਾਮ 'ਚ ਧਿਆਨ ਰੱਖਿਆ, ਸ਼ਬਦ ਤੇ ਹੁਕਮ 'ਚ ਧਿਆਨ ਰੱਖਿਆ, ਸਾਰਾ ਜੀਵਨ ਜਿਉਇਆ ਹੁਕਮ 'ਚ ਧਿਆਨ ਰੱਖੇ, ਜੀਵਨ ਜਿਉ ਰਹੇ ਨੇ ਹੁਕਮ 'ਚ ਧਿਆਨ ਰੱਖ। ਹੁਕਮ ਕੀ ਹੈ? ਹੁਕਮ 'ਚ ਚੱਲਣ ਵਾਸਤੇ ਹੁਕਮ 'ਚ ਧਿਆਨ ਰੱਖਣਾ ਪਊਗਾ। ਜੇ ਹੁਕਮ 'ਚ ਚੱਲਣਾ ਤਾਂ ਧਿਆਨ ਰੱਖਣਾ ਪਊਗਾ, ਜਿਹਨੇ ਨਹੀਂ ਚੱਲਣਾ ਉਹਨੂੰ ਧਿਆਨ ਰੱਖਣ ਦੀ ਲੋੜ ਕੋਈ ਨਹੀਂ। ਤੇ ਚੱਲਣਾ ਹੀ ਨਹੀਂ ਆਪਾਂ ਨੇ, ਧਿਆਨ ਕੀ ਰੱਖੂ? ਧਿਆਨ ਤਾਂ ਉਹ ਰੱਖੂ ਜਿਹਨੇ ਹੁਕਮ ਦੇ ਵਿੱਚ ਚੱਲਣਾ। ਹੁਕਮ ਰਜਾਈ ਚੱਲਣਾ ਜਿਹਨੇ, ਉਹਨੂੰ ਤਾਂ ਧਿਆਨ ਰੱਖਣਾ ਪਊ ਹੁਕਮ ਕੀ ਹੈ,
ਗਏ ਮਸ਼ੱਕਤ ਘਾਲ।
ਉਹ ਚਾਹੁੰਦਾ ਕੀ ਹੈ। ਬਸ ਉਹ ਜਿਹੜੇ ਨੇ ਨਾ ਘਾਲਣਾ ਘਾਲ ਕੇ ਮੁਸ਼ੱਕਤ ਅੱਸੀ ਜ਼ਰੂਰ ਹੈ, ਕਿਹੜੀ ਘਾਲਣਾ ਘਾਲ, ਕੱਖੜੀ ਘਾਲ ਘਾਲ ਕੇ ਗਏ ਨੇ ਉਹ ਉਹ ਕੁਝ ਖੱਟ ਕੇ ਗਏ। ਘਾਲ ਤਾਂ ਸੀ ਮੁਸ਼ੱਕਤ ਵਾਲੀ, ਉਹ ਕਮਾਈ ਤਾਂ ਸੀ ਉਹਨਾਂ ਦੀ ਔਖੀ ਉਹ, ਗਾਖੜੀ ਕਾਰ ਸੀ, ਪਰ ਗਾਖੜੀ ਕਾਰ ਕਰਕੇ ਹੀ ਖੱਟੇ। ਸੰਸਾਰੀ ਭਾਸ਼ਾ 'ਚ ਗਏ ਨੇ, ਕਹੇ ਗੁਏ ਕਿਤੇ ਨਹੀਂ ਹੁਣ ਉਹ ਸੰਸਾਰੀ ਲੋਕਾਂ ਨੂੰ ਦੱਸੀ ਇਹ ਗੱਲ, ਉਹ ਖੱਟ ਗਏ ਨੇ, ਖੱਟ ਚੁੱਕੇ ਨੇ, ਐ ਸੈਂਸ ਵਿੱਚ ਗਏ ਕਿਤੇ ਨਹੀਂ, ਖੱਟ ਗਏ। ਜਿਵੇਂ ਆਪਾਂ ਕਹਿੰਦੇ ਗਏ ਕਿੱਥੇ, ਖੱਟ ਲਈ, ਮੁਸ਼ੱਕਤ ਘਾਲ ਘਾਲ ਕਮਾਈ ਕਰ ਗਏ ਆਪਣੀ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਨਾਨਕ ਕਹਿੰਦਾ ਉਹਨਾਂ ਦੇ ਮੁੱਖ ਉਜਲੇ ਹੋਏ ਨੇ, ਉਹਨਾਂ ਦੇ ਦਾਗ ਮਿਟੇ ਨੇ, ਉਹਨਾਂ ਦਾ ਕਲੰਕ ਮਿਟਿਆ। ਜਿਵੇਂ ਚੰਦਰਮੇ ਨੂੰ ਕਲੰਕ ਹੈ ਨਾ, ਉਹ ਉਹਨਾਂ ਦੇ ਚੰਦਰਮੇ ਨੂੰ ਕਲੰਕ ਨਹੀਂ ਰਿਹਾ, ਉਹਨਾਂ ਦੇ ਮਨ ਨੂੰ ਕਲੰਕ ਨਹੀਂ ਰਿਹਾ, ਚੰਦਰਮਾ ਮਨ ਨੂੰ। ਕੋ ਕੋ ਨਾ ਕਲੰਕ ਗਏ ਉਹ ਰਾਮ ਨਾਮ ਲੇਤੀ। ਨਾਨਕ ਤੇ ਮੁਖ ਉਜਲੇ, ਉਜਲ ਹੋ ਗਏ ਬਿਲਕੁਲ ਚਿੱਟੇ।
ਕੇਤੀ ਛੁੱਟੀ ਨਾਲ।
ਉਹਨਾਂ ਦੇ ਨਾਲ ਤਾਂ ਹੋਰ ਬਹੁਤ ਵੀ ਪਬਲਿਕ ਛੁੱਟ ਗਈ, ਉਹਨਾਂ ਦੇ
ਇੱਥੇ ਕਿੰਨੇ ਹੀ ਕਿੰਨੇ
ਕਿੰਨੇ ਹੀ ਹੋਰ ਛੁੱਟ ਗਏ, ਕਿਉਂਕਿ ਉਹਨਾਂ ਦੀ ਰੀਸ ਉਹਨਾਂ ਨੇ ਕਰ ਲਈ, ਉਹਨਾਂ ਦੇ ਦੱਸੇ ਮਾਰਗ ਨੂੰ ਅਪਣਾ ਲਿਆ। ਉਹ ਜਦੋਂ ਆਉਂਦੇ ਨੇ ਉਹਨਾਂ ਦੀ ਫਿਰ ਹੁਣ ਗੁਰਬਾਣੀ ਹੈ ਸਾਡੇ ਕੋਲ, ਕਬੀਰ ਕੋਲ ਵੀ ਉਦੋਂ ਉਹਨੂੰ ਮਿਲ ਗਈ। ਇਹ ਜਦੋਂ ਪ੍ਰਚਾਰ ਹੁੰਦਾ ਕਿੰਨਿਆਂ ਨੂੰ ਇਹਦਾ ਲਾਭ ਹੋ ਜਾਂਦਾ, ਹੌਲੀ ਹੌਲੀ ਬਾਅਦ 'ਚ ਛੁੱਟ ਜਾਂਦੇ ਨੇ, ਉਦੋਂ ਹੀ ਨਹੀਂ ਛੁੱਟਦੇ। ਦੇਖੋ ਨਾ, ਜਦ ਆਦਮੀ ਤੁਰਦਾ ਹੈ ਰਸਤੇ, ਇੱਕ ਆਦਮੀ ਸਿਖਰ ਤੇ ਖੜਾ ਹੈ, ਉਹ ਕਹਿੰਦਾ ਇੱਧਰ ਨੂੰ ਆ ਜਾਓ ਰਸਤਾ ਹੈ, ਉਹ ਤੁਰਨ ਲੱਗ ਕੇ ਕੁਛ ਆਦਮੀ ਉੱਧਰ ਵੀ ਪਹੁੰਚੇ ਜਾਣਗੇ। ਉਹ ਜਿਹੜਾ ਉੱਧਰ ਨੂੰ ਤੁਰਨ ਲੱਗ ਗਿਆ ਛੁੱਟ ਗਿਆ ਸਮਝੋ, ਉੱਧਰ ਉਹ ਦੂਆ ਰਾਹ ਛੁੱਟ ਗਿਆ ਉਹਦਾ, ਹੋਰ ਛੁੱਟ ਕਾਹਦੇ ਨਾਲ ਗਿਆ, ਰਸਤਾ ਹੀ ਬਦਲਣਾ, ਔਰ ਰਸਤਾ ਛੁੱਟ ਗਿਆ ਛੁੱਟ ਗਿਆ। ਕੇਤੀ ਛੁੱਟੀ ਨਾਲ ਉਹਨਾਂ ਦੇ ਨਾਲ ਤਾਂ ਹੋਰ ਬਹੁਤ ਪਬਲਿਕ ਛੁੱਟ ਜਾਂਦੀ ਹੈ।
ਜਿਵੇਂ
ਪਰ ਦੂਏ ਨੇ ਜਿਹੜੇ ਇੱਕ ਹੋਰ ਵੀ ਨੇ ਰਸਤਾ, ਉਹ ਕਿਹੜੇ ਨੇ? ਆਪ ਡੁੱਬੇ ਚਉ ਭੇਦ ਮੇ ਚੇਲੇ ਦੀਏ ਬਾਹਰ।
ਚੇਲੇ ਦੀ ਬਾਏ।
ਪਰ ਦੋ ਕੈਟਾਗਰੀਆਂ ਬਣ ਜਾਂਦੀਆਂ ਇੱਥੇ ਆ ਕੇ। ਜੇ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਉਹਨਾਂ ਦੇ ਮਗਰ ਜਿਹੜੀ ਭੀੜ ਗਈ ਸੀ ਨਾ, ਫਿਰ ਉਹਨਾਂ ਨੇ ਕਿਹਾ ਆਪ ਡੁੱਬੇ ਚਉ ਭੇਦ ਮੇ ਚੇਲੇ ਦੇ ਬਾਹਰ। ਉਹ ਇਹ ਨੇ, ਇਹ ਇਹ ਨੇ, ਬਸ ਦੋ ਨੇ।